ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, bebe de rasoi ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂਗੇ ਜਿਹੜੀ ਚਾਹ ਦੇ ਨਾਲ ਖਾਣ ਵਾਲੀ ਮੱਠੀ। ਇਹ ਮੱਠੀ ਭੈਣੇ ਆਮ ਕਰਕੇ ਛੋਟੀਆਂ ਦੁਕਾਨਾਂ ਤੋਂ ਮਿਲਦੀ ਆ ਤੇ ਛੋਟੇ ਛੋਟੇ ਢਾਬਿਆਂ ਤੋਂ ਮਿਲਦੀ ਆ, ਜਿਹੜੀ ਆਪਾਂ ਨੂੰ ਘੁੰਮਣ ਗਿਆਂ ਨੂੰ ਜਾਂ ਆਪਣੇ ਰੋਡਾਂ ਦੇ ਉੱਤੇ ਛੋਟੇ ਛੋਟੇ ਢਾਬੇ ਹੁੰਦੇ ਨੇਗੇ, ਉਹਨਾਂ ਦੇ ਉੱਤੋਂ ਮਿਲਦੀ ਹੈਗੀ ਚਾਹ ਦੇ ਨਾਲ, ਜਿਹੜੇ ਇਕੱਲੇ ਚਾਹ ਵਾਲੇ ਢਾਬੇ ਹੁੰਦੇ ਨੇਗੇ, ਚਾਹ ਦੇ ਨਾਲ ਮੱਠੀ ਮਿਲਦੀ ਹੈ। ਅੱਜ ਆਪਾਂ ਉਹ ਮੱਠੀ ਤਿਆਰ ਕਰਨ ਲੱਗੇ ਆ। ਉਹਦੇ ਲਈ ਆਪਾਂ ਨੂੰ ਚਾਹੀਦੀ ਹੈ ਇੱਕ ਕੌਲੀ ਮੈਦਾ ਲੈਤਾ ਗਾ ਤੇ ਆਪਾਂ ਆਹ ਜਵੈਣ ਲੈਤੀ ਹੈਗੀ ਤੇ ਆਪ ਘਿਓ ਲੈਤਾ ਗਾ ਤੇ ਆਹ ਆਪਾਂ ਲੈਤਾ ਗਾ ਨੂਣ ਤੇ ਆਹ ਲੋੜ ਅਨੁਸਾਰ ਪਾਣੀ ਲਵਾਂਗੇ ਆਪਾਂ। ਤੇ ਹੁਣ ਭੈਣੇ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਕਿੰਨੀ ਕਿੰਨੀ ਚੀਜ਼ ਪੈਣੀ ਹੈ ਇਹਦੇ ਵਿੱਚ। ਤੇ ਆ ਪਹਿਲਾਂ ਆਪਾਂ ਪਾ ਰਹੇ ਹਾਂਗੇ ਮੈਦਾ, ਇੱਕ ਕੌਲੀ ਮੈਦੇ ਦੀ ਪਊਗੀ। ਇੱਕ ਕੌਲੀ ਮੈਦੇ ਦੇ ਨਾਲ ਇਹ ਆਪਾਂ ਨੂੰ ਥੋੜਾ ਜਿਹਾ ਚੌਥਾ ਹਿੱਸਾ ਆਪਾਂ ਨੂਣ ਦਾ ਪਾਵਾਂਗੇ ਚਮਚੇ ਦਾ, ਤੇ ਅੱਧਾ ਕੁ ਛੋਟਾ ਜਿਹਾ ਚਮਚਾ, ਬਿਲਕੁਲ ਛੋਟਾ ਚਮਚਾ ਮੇਰੇ ਕੋਲ ਇਹ, ਅੱਧਾ ਕੁ ਚਮਚਾ ਆਪਾਂ ਜਵੈਣ ਦਾ ਪਾਵਾਂਗੇ। ਤੇ ਇਹਨਾਂ ਨੂੰ ਆਪਾਂ ਰਲਾ ਲਾਂਗੇ ਸਮਾਰ ਕੇ ਚੰਗੀ ਤਰ੍ਹਾਂ, ਇਸ ਤਰ੍ਹਾਂ ਰਲਾ ਕੇ। ਹੁਣ ਭੈਣੇ ਇਹਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਐਡ ਕਰਨਾ। ਇਹਦੇ ਸਿਰਫ ਆਪਾਂ ਇੱਕੋ ਹੀ ਚਮਚਾ ਘਿਓ ਦਾ ਐਡ ਕਰਨਾ ਬਸ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਤੇ ਇਹਨੂੰ ਰੱਖਣਾ ਆਪਾਂ ਪੂਰਾ ਕੈੜਾ, ਆਪਾਂ ਜਿਵੇਂ ਰੋਟੀ ਦਾ ਆਟਾ ਉਸ ਦੇ ਨਾਲੋਂ ਇਹ ਕੈੜਾ ਰੱਖਣਾਗਾ। ਤੇ ਆਹ ਦੇਖੋ, ਇਸ ਤਰ੍ਹਾਂ ਹੀ ਮੈਸ਼ ਕਰ ਲਿਓ ਚੰਗੀ ਤਰ੍ਹਾਂ। ਦੇਖੋ, ਇਹ ਆਪਣਾ ਹੁਣ ਮੈਸ਼ ਹੋ ਗਿਆ, ਕਿਉਂਕਿ ਇੱਕੋ ਹੀ ਚਮਚਾ ਸੀ ਨਾ ਆਪਣਾ, ਇਹ 'ਚ ਬਾਹਲਾ ਘਿਓ ਨਹੀਂ ਪੈਣਾਗਾ। ਤੇ ਹੁਣ ਆਪਾਂ ਇਹਦੇ 'ਚ ਲੋੜ ਮੁਤਾਬਕ ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ, ਲੋੜ ਮੁਤਾਬਕ ਹੀ ਪਾਵਾਂਗੇ ਆਪਾਂ। ਇਹ ਰੱਖਣਾਗਾ ਆਪਣੇ ਰੋਟੀ ਵਾਲੇ ਆਟੇ ਨਾਲੋਂ ਜ਼ਿਆਦਾ ਕੈੜਾ, ਜਿਵੇਂ ਆਪਾਂ ਆਮ ਭੈਣਾਂ ਮਟਰੀ ਬਣਾਉਂਦੀਆਂ ਘਰੇ ਬੱਚਿਆਂ ਨੂੰ, ਓਨਾ ਕੈੜਾ ਹੀ ਆਪਾਂ ਇਹ ਆਟਾ ਰੱਖਣਾਗਾ। ਇਹ ਆਪਾਂ ਤਾਂ ਭੈਣੇ ਥੋੜਾ ਜਿਹਾ ਲੈਤਾਗਾ, ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਨਾਲ ਜਿੰਨਾ ਵੀ ਘੱਟ ਵੱਧ ਲੈ ਸਕਦੇ ਹੋਗੇ। ਤੇ ਆਪਾਂ ਤਾਂ ਸਿਰਫ ਇੱਕ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣਾ ਹੀ ਹੈਗਾ, ਐਸਟੀਮੇਟ ਦੇਣਾਗਾ ਵੀ ਇਹ ਚੀਜ਼ ਆਪਾਂ ਘਰੇ ਇਸ ਤਰ੍ਹਾਂ ਬਣਾ ਸਕਦੇ ਹਾਂਗੇ। ਤੇ ਤੁਸੀਂ ਜਿਵੇਂ ਮੈਂ ਕੌਲੀ ਮੈਦਾ ਦੀ ਲੈਤੀ ਆ, ਤੁਸੀਂ ਅੱਧਾ ਕਿੱਲੋ ਮੈਦਾ ਵੀ ਲੈ ਲਓ, ਕਿੱਲੋ ਮੈਦਾ ਵੀ ਲੈ ਲਓ, ਤੁਹਾਡੇ ਬੱਚੇ ਆ ਘਰੇ ਛੋਟੇ, ਤੇ ਉਹਦੇ ਵਿੱਚ ਭੈਣੇ ਫਿਰ ਉਸੇ ਹਿਸਾਬ ਨਾਲ ਹੀ ਸਮਾਨ ਪੈ ਜਾਂਦਾ ਗਾ। ਤੇ ਜਿਵੇਂ ਕਿੱਲੋ ਮੈਦੇ ਦੇ ਵਿੱਚ ਚਮਚਾ ਭਰ ਕੇ ਪੈ ਜਾਊਗਾ ਭੈਣੇ ਨੂਣ ਦਾ, ਤੇ 1.5-2 ਚਮਚੇ ਪੈ ਜਾਣਗੇ ਜਵੈਣ ਦੇ, ਵੱਡੇ ਚਮਚੇ। ਤੇ ਇਹ ਤਾਂ ਬਸ ਤੁਹਾਨੂੰ ਇੱਕ ਐਸਟੀਮੇਟ ਵਾਸਤੇ ਮੈਂ ਵੀਡੀਓ ਬਣਾਉਣੀ ਹੈਗੀ, ਭੈਣਾਂ ਨੂੰ ਐਸਟੀਮੇਟ ਹੋ ਜੇ ਘਰੇ ਚੀਜ਼ ਬਣਾਉਣ ਵਾਸਤੇ। ਬੱਚੇ ਇਹ ਨਾ ਛੋਟੀਆਂ ਦੁਕਾਨਾਂ ਤੋਂ ਕਹਿੰਦੇ ਨੇ ਵੀ ਅਸੀਂ ਮੱਠੀਆਂ ਲੈ ਕੇ ਆਉਣੀਆਂ ਨੇਗੀਆਂ, ਉਹ ਮੱਠੀਆਂ ਸ਼ੁੱਧ ਨਹੀਂ ਹੁੰਦੀਆਂ। ਤੁਸੀਂ ਇਸ ਤਰ੍ਹਾਂ ਹੀ ਭੈਣੇ ਜਿੰਨੀ ਕੁ ਲੋੜ ਮੁਤਾਬਕ ਬੱਚਿਆਂ ਨੂੰ ਘਰੇ ਮੱਠੀਆਂ ਤਿਆਰ ਕਰ ਦਿਓ। ਆਮ ਆਪਣੇ ਹੁਣ ਜਿਹੜੇ ਮਹੀਨਾ ਚੱਲ ਰਿਹਾ ਜਿਵੇਂ ਜੇਠ ਹਾੜ ਦਾ, ਹਾੜ ਸਾਉਣ ਭਾਦੋਂ ਦਾ, ਇਸ ਤਰ੍ਹਾਂ ਭੈਣੇ ਤੁਸੀਂ ਬੱਚੇ ਘਰੇ ਹੀ ਬਣਾ ਦਿਆ ਕਰੋ। ਇਹ ਮਹੀਨੇ ਦੇ ਵਿੱਚ ਆਪਾਂ ਵੈਸੇ ਹੀ ਕੜਾਹੀ ਚੜਾਈ ਰੱਖਦੇ ਹਾਂ ਕੁਛ ਨਾ ਕੁਛ ਬਣਾਉਣ ਨੂੰ, ਤੇ ਇਸ ਤਰ੍ਹਾਂ ਹੀ ਤੁਸੀਂ ਬੱਚਿਆਂ ਨੂੰ ਵੀ ਘਰੇ ਬਣਾ ਦਿਆ ਕਰੋ। ਆ ਦੇਖੋ ਭੈਣੇ, ਆਪਾਂ ਆਟਾ ਮਲ ਲਿਆ ਚੰਗੀ ਤਰ੍ਹਾਂ। ਮਲ ਕੇ ਆਪਾਂ ਇਹਨੂੰ ਰੈਸਟ ਤੇ ਰੱਖਾਂਗੇ 10 ਮਿੰਟ ਲਈ। ਉਸ ਤੋਂ ਬਾਅਦ ਵਿੱਚ ਫਿਰ ਆਪਾਂ ਇਹਦੀਆਂ ਮੱਠੀਆਂ ਵੇਲਾਂਗੇ। ਭੈਣੇ, ਆਪਾਂ ਸਰ੍ਹੋਂ ਦਾ ਤੇਲ ਪਾ ਲਿਆ, ਇਹ ਆਪਣੇ ਘਰ ਦੀ ਸਰ੍ਹੋਂ ਦਾ ਤੇਲ ਹੈਗਾ ਤੇ ਆਪਣੇ ਸਾਰਾ ਕੁਝ ਘਰ ਦਾ ਹੀ ਹੈ ਭੈਣੇ। ਤੇ ਇਹ ਤੁਸੀਂ ਰਿਫਾਇੰਡ 'ਚ ਵੀ ਤਲ ਸਕਦੇ ਹੋ, ਘਿਓ 'ਚ ਵੀ ਤਲ ਸਕਦੇ ਹੋ, ਸਰ੍ਹੋਂ ਦੇ ਤੇਲ 'ਚ ਵੀ ਤਲ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ, ਜਿਸ ਕਿਸ ਦੇ ਮਰਜ਼ੀ ਤਲ ਸਕਦੇ ਹੋਗੇ। ਆਪਾਂ ਪਾਇਆ ਸਰ੍ਹੋਂ ਦਾ ਤੇਲ, ਇਹ ਗਰਮ ਹੁੰਦਾ ਗਾ ਜਦ ਤੱਕ ਆਪਾਂ ਇੱਧਰ ਵੇਲ ਕੇ ਇਹਨਾਂ ਨੂੰ ਤਿਆਰ ਕਰਦੇ ਹਾਂ। ਆਪਾਂ ਚਕਲੇ ਨੂੰ ਵੀ ਥੋੜ੍ਹਾ ਜਿਹਾ ਘਿਓ ਲਾ ਲਿਆ ਤੇ ਆਪਾਂ ਵੇਲਣੇ ਨੂੰ ਵੀ ਘਿਓ ਲਾ ਲਾਂਗੇ ਥੋੜ੍ਹਾ ਜਿਹਾ। ਇਹਦੀ ਮਦਦ ਦੇ ਨਾਲ ਆਪਾਂ ਇਹਨਾਂ ਨੂੰ ਵੇਲਾਂਗੇ, ਪੇੜੇ ਨੂੰ ਚੰਗੀ ਤਰ੍ਹਾਂ ਵੇਲ ਲਾਂਗੇ ਇਹਨੂੰ। ਹੁਣ ਆਪਾਂ ਵੇਲਦੇ ਹਾਂ। ਵੇਲ ਵੇਲ ਕੇ ਭੈਣੇ ਆਪਾਂ ਇਹ ਇੰਨਾ ਵੇਲਣਾ, ਇਹ ਪਤਲਾ ਕਰ ਲੈਣਾ ਜਮਾ। ਆ ਦੇਖੋ ਭੈਣੇ, ਆਪਾਂ ਇਹ ਚਕਲੇ ਦੀ ਮਦਦ ਦੇ ਨਾਲ ਆਪਾਂ ਇਹਨੂੰ ਤਿਆਰ ਕਰ ਲਿਆ ਰੋਟੀ ਨੂੰ। ਤੇ ਇਹ ਮੇਰੇ ਕੋਲ ਤਾਂ ਭੈਣੇ ਚਕਲਾ ਥੋੜ੍ਹਾ ਜਿਹਾ ਵੱਡਾ ਹੀ ਹੈਗਾ, ਤੇ ਤੁਸੀਂ ਇਹਨੂੰ ਸੈਲਫ ਨੂੰ ਸਾਫ਼ ਕਰਕੇ ਸੈਲਫ ਤੇ ਵੀ ਇਹਨੂੰ ਵੇਲ ਸਕਦੇ ਹੋਗੇ। ਤੇ ਇਹ ਤੁਸੀਂ ਆਪਦੀ ਤੁਹਾਡੀ ਸਲਾਹ ਕਿ ਜਿਵੇਂ ਮਰਜ਼ੀ ਵੇਲ ਲਓ। ਤੇ ਹੁਣ ਆਪਾਂ ਲੈਤੀ ਐਡੀ ਕੁ ਬੋਲ ਜੀ, ਤੇ ਆਪਾਂ ਇਹਦੇ ਨਾਲ ਇਹਨਾਂ ਨੂੰ ਕੱਟ ਦਿਆਂਗੇ। ਦੇਖੋ, ਆਪਾਂ ਐਂ ਐਂ ਕਰਕੇ ਨਾ ਸਾਰਿਆਂ 'ਚ ਟੱਕ ਲਾ ਲੈਣੇ ਨੇਗੇ, ਐਂ ਕਰਕੇ, ਐਂ ਕਰਕੇ। ਆ ਦੇਖੋ ਭੈਣੇ, ਆਪਾਂ ਆਹ ਸਾਰੇ ਟੱਕ ਲਾ ਲਏ ਚੰਗੀ ਤਰ੍ਹਾਂ, ਤੇ ਆਪਾਂ ਚੰਗੀ ਤਰ੍ਹਾਂ ਘੁੱਟ ਘੁੱਟ ਕੇ ਲਾਉਣੇ ਨੇ ਭੈਣੇ ਇਹ, ਇਹਨਾਂ ਨੇ ਆਪਣੇ ਆਪ ਹੀ ਨਿਕਲ ਆਉਣਾ ਗਾ ਇਸ ਤਰ੍ਹਾਂ ਇਹ। ਤੇ ਆ ਦੇਖ, ਜਿਹੜਾ ਵਾਧੂ ਆਟਾ ਉਹ ਆਪਾਂ ਇਹ ਚੱਕ ਦੇਣਾ ਗਾ, ਜਿੱਥੇ ਟੱਕ ਘੱਟ ਲੱਗਿਆ ਉੱਥੇ ਆਪਾਂ ਟੱਕ ਲਾ ਲਓ। ਵਾਧੂ ਆਟਾ ਸਾਰਾ ਐ ਨਿਕਲ ਆਉਣਾ ਭੈਣੇ ਬਾਹਰ। ਆ ਦੇਖੋ, ਵਾਧੂ ਆਟਾ ਨੂੰ ਆਪਾਂ ਦੁਬਾਰੇ ਵੇਲ ਲਾਂਗੇ।
ਆ ਦੇਖੋ ਭੈਣੇ, ਆਪਾਂ ਮੱਠੀਆਂ ਕੱਢ ਲਈਆਂ ਵਿੱਚੋਂ ਤੇ ਵਾਧੂ ਆਪਾਂ ਆਟਾ ਚੱਕਤਾ। ਤੇ ਹੁਣ ਆਪਾਂ ਇਸ ਤਰ੍ਹਾਂ ਦਾ ਭੈਣੇ ਲੈ ਲੈਣਾਗਾ ਤੇ ਇਹਦੇ ਨਾਲ ਆਪਾਂ ਨਾ ਸਾਰੇ ਇਹਦੇ ਵਿੱਚ ਐਂ ਖੋਲ ਕਰ ਦੇਣੇ ਨੇਗੇ ਚੰਗੀ ਤਰ੍ਹਾਂ, ਇਸ ਤਰ੍ਹਾਂ ਐਂ ਕਰ ਦੇਣੇ ਨੇ। ਜਿਹੜੀਆਂ ਫੁੱਲਣ ਨਾ ਆਪਣੀਆਂ ਮੱਠੀਆਂ, ਫੁੱਲਣੀਆਂ ਨਹੀਂ ਚਾਹੀਦੀਆਂ ਇਹ ਭੈਣੇ। ਤੇ ਤੁਸੀਂ ਖਾਧੀਆਂ ਵੀ ਹੋਣਗੀਆਂ, ਦੇਖੀਆਂ ਵੀ ਹੋਣਗੀਆਂ, ਇਹ ਫੁੱਲਣੀਆਂ ਨਹੀਂ ਚਾਹੀਦੀਆਂ। ਜੇ ਆਪਾਂ ਇਸ ਤਰ੍ਹਾਂ ਖੋਲ ਕਰ ਦਾਂਗੇ ਨਾ, ਇਹ ਫੁੱਲਣੀਆਂ ਨਹੀਂ ਮੱਠੀਆਂ ਆਪਣੀਆਂ। ਆ ਦੇਖੋ ਭੈਣੇ, ਤੁਹਾਨੂੰ ਗਲੀਆਂ ਦੀਂਦੀਆਂ ਹੋਣਗੀਆਂ ਹੋਈਆਂ ਵੀਆਂ। ਤੇ ਆਪਾਂ ਇਹਦੇ ਵਿੱਚ ਸਾਰਾ ਚ ਇਸ ਤਰ੍ਹਾਂ ਮਦਦ ਦੇ ਨਾਲ ਇਹਦੀ ਗਲੀਆਂ ਕਰਤੀਆਂ। ਇਹ ਆਪਾਂ ਫੁੱਲਣੀਆਂ ਨਹੀਂ ਭੈਣੇ, ਆਪਾਂ ਚੱਕ ਚੱਕ ਕੇ ਹੁਣ ਆਪਾਂ ਤੇਲ 'ਚ ਪਾ ਦੇਣੀਆਂ ਨੇ। ਤੇ ਇਹਦੇ ਨਾਲ ਹੀ ਕ੍ਰਿਸਪੀਆਂ ਬਣਨਗੀਆਂ ਭੈਣੇ। ਇਹ ਕੈੜੀਆਂ ਕੈੜੀਆਂ ਹੁੰਦੀਆਂ ਨੇ ਨਾ ਕ੍ਰਿਸਪੀਆਂ ਕ੍ਰਿਸਪੀਆਂ, ਇਹ ਇਹਦੇ ਨਾਲ ਹੀ ਬਣਨਗੀਆਂ। ਛੱਡਤੀਆਂ, ਦੇਖੋ ਕੱਲੀ ਕੱਲੀ ਕਰਕੇ ਆਪਾਂ ਸਾਰੀਆਂ ਤੇਲ 'ਚ ਛੱਡ ਦੇਣੀਆਂ ਨੇ। ਤੁਸੀਂ ਪਹਿਲਾਂ ਵੀ ਸਾਰੀਆਂ ਤਿਆਰ ਕਰਕੇ ਰੱਖ ਸਕਦੇ ਹੋ ਤੇ ਨਾਲ ਦੀ ਨਾਲ ਵੀ ਤਿਆਰ ਕਰ ਸਕਦੇ ਹੋ। ਦੇਖੋ ਭੈਣੇ, ਆਪਣੀਆਂ ਇੱਕ ਪਾਸੇ ਰੜ ਚੁੱਕੀਆਂ ਨੇ ਮੱਠੀਆਂ ਤੇ ਦੂਜਾ ਪਾਸਾ ਆਪਾਂ ਇਹਨਾਂ ਦਾ ਪਲਟੀ ਕਰ ਦਿਆਂਗੇ। ਦੇਖੋ, ਆ ਦੇਖੋ ਭੈਣੇ, ਆਪਣੀਆਂ ਮੱਠੀਆਂ ਬਿਲਕੁਲ ਇਹ ਤਿਆਰ ਬਰ ਤਿਆਰ ਨੇ ਹੁਣ। ਜਿਸ ਤਰ੍ਹਾਂ ਆਪਾਂ ਦੁਕਾਨ ਤੋਂ ਲੈ ਕੇ ਆਉਣੇ, ਬਿਲਕੁਲ ਉਸੇ ਤਰ੍ਹਾਂ ਦੀ ਬਣ ਚੁੱਕੀਆਂ ਭੈਣੇ ਇਹ। ਤੇ ਆ ਦੇਖੋ, ਤੇ ਆਪਾਂ ਸਾਰਾ ਤੇਲ ਝਾੜ ਦਾਂਗੇ ਇਹਦੇ ਵਿੱਚ। ਤੇ ਦੇਖੋ, ਤੁਹਾਨੂੰ ਖੜਕਾ ਸੁਣਦਾ ਹੋਊ, ਕ੍ਰਿਸਪੀ ਕ੍ਰਿਸਪੀ ਬਣੀਆਂ ਨੇ ਇਹ। ਤੇ ਸਾਰੇ ਦਾ ਸਾਰਾ ਆਪਾਂ ਤੇਲ ਝਾੜ ਦਾਂਗੇ ਇਹਦੇ ਵਿੱਚ। ਤੇ ਜਦ ਨੂੰ ਆਪਾਂ ਇੱਧਰ ਨਵਾਂ ਪੇੜਾ ਵੇਲ ਦਿਆਂਗੇ, ਫਿਰ ਆਪਾਂ ਇਹ ਬਣਾਉਣੇ ਆਗੇ। ਤੇ ਆਹ ਦੇਖੋ, ਤੁਹਾਨੂੰ ਉਹ 'ਚ ਕੱਢ ਕੇ ਦਿਖਾਉਣੇ ਆਗੇ ਟਰੇ ਦੇ ਵਿੱਚ। ਆ ਦੇਖੋ, ਦੇਖੋ ਕਿੰਨੀਆਂ ਕੈੜੀਆਂ ਕੈੜੀਆਂ ਬਣੀਆਂ ਨੇ, ਕ੍ਰਿਸਪੀ ਕ੍ਰਿਸਪੀ ਬਣੀਆਂ ਨੇ। ਦੇਖੋ, ਹੈ ਤੁਹਾਨੂੰ ਖੜਕਾ ਸੁਣਦਾ ਹੋਊ ਵੀਡੀਓ ਦੇ ਵਿੱਚ, ਕਿੰਨੀਆਂ ਕ੍ਰਿਸਪੀ ਕ੍ਰਿਸਪੀ ਬਣੀਆਂ ਨੇ ਇਹ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜੀਆਂ ਕਰ ਲੈਣੀਆਂ ਨੇ। ਆਹ ਦੇਖੋ ਭੈਣੇ, ਆਪਾਂ ਦੂਜੇ ਵੀ ਇਸ ਤਰ੍ਹਾਂ ਕੱਢ ਰਹੇ ਹਾਂਗੇ। ਆਹ ਦੇਖੋ, ਐਂ ਤੁਸੀਂ ਹੌਲੀ ਹੌਲੀ ਸਾਰੀਆਂ ਕੱਢ ਲੈਣੀਆਂ ਨੇ। ਤੇ ਇਹ ਤੁਸੀਂ ਕੁਛ ਵੀ ਲੈ ਸਕਦੇ ਹੋ ਭੈਣੇ। ਤੇ ਆਪਾਂ ਤਾਂ ਸਿਰਫ ਇਹ ਗੋਲ ਹੀ ਬਣਾਉਣੀ ਹੈਗੀ। ਤੁਸੀਂ ਕਾਸੇ ਨਾਲ ਵੀ ਕੱਟ ਸਕਦੇ ਹੋ, ਗਲਾਸ ਵੀ ਲੈ ਸਕਦੇ ਹੋ, ਕੌਲੀ ਵੀ ਲੈ ਸਕਦੇ ਹੋ ਛੋਟੀ, ਕੋਈ ਤੁਹਾਡੇ ਕੋਲ ਹੋਰ ਛੋਟਾ ਭਾਂਡਾ ਹੋਵੇ ਵੀ ਤੁਸੀਂ ਲੈ ਸਕਦੇ ਹੋ। ਤੇ ਆਹ ਜਿਹੜਾ ਆਪਣੇ ਕੋਲ ਰਹਿ ਗਿਆ, ਆਪਾਂ ਦੁਬਾਰੇ ਕਰਾਂਗੇ ਇਹਦਾ ਪੇੜਾ। ਤੇ ਆਹ ਦੇਖੋ, ਇੱਕ ਤਾਂ ਭੈਣੇ ਇਹ ਥੋੜ੍ਹੀਆਂ ਜਿਹੀਆਂ ਪਤਲੀਆਂ ਹੀ ਉਹ ਕਰਨੀਆਂ ਨੇ, ਵੇਲਣੀਆਂ ਨੇ। ਤੇ ਦੂਜਾ ਇਹ ਭੈਣੇ ਬਿਲਕੁਲ ਨਾ ਸਲੋ ਗੈਸ ਰੱਖਣਾ ਗਾ। ਜੇ ਤੁਸੀਂ ਚੁੱਲ੍ਹੇ ਤੇ ਬਣਾਉਣੇ ਆ ਤਾਂ ਬਿਲਕੁਲ ਸਲੋ ਅੱਗ ਰੱਖਣੀ ਹੈਗੀ, ਜ਼ਿਆਦਾ ਅੱਗ ਨਹੀਂ ਰੱਖਣੀ। ਫਿਰ ਭੈਣੇ ਇਹ ਉੱਤੋਂ ਉੱਤੋਂ ਪੱਕ ਜਾਣਗੀਆਂ, ਵਿੱਚੋਂ ਇਹਨਾਂ ਨੇ ਪੱਕਣਾ ਨੀਗਾ। ਤੇ ਇਹ ਆਪਾਂ ਸਲੋ ਤੇ ਹੀ ਪਕਾਉਣੀਆਂ ਨੇ ਚੰਗੀ ਤਰ੍ਹਾਂ, ਫੇਰ ਹੀ ਇਹਨਾਂ ਨੇ ਕ੍ਰਿਸਪੀ ਹੋਣਾ ਭੈਣੇ। ਆਪਣਾ ਦੂਜਾ ਪੂਰ ਵੀ ਰੈਡੀ ਹੋ ਗਿਆ।
ਤੇ ਦੇਖੋ, ਸਾਰਾ ਤੇਲ ਆਪਾਂ ਵਿੱਚ ਹੀ ਕੱਢ ਦਾਂਗੇ। ਕਿੰਨੀਆਂ ਕ੍ਰਿਸਪੀ ਕ੍ਰਿਸਪੀ ਬਣੀਆਂ ਨੇ ਇਹ ਵੀ, ਦੇਖੋ। ਤੇ ਬਸ ਆਪਣਾ ਇੱਕ ਪੂਰ ਭੈਣੇ ਹੋਰ ਰਹਿ ਗਿਆ ਤੇ ਫਿਰ ਤੁਹਾਨੂੰ ਟੈਸਟ ਕਰਕੇ ਦਿਖਾਉਣੇ ਆ। ਆਪਣੇ ਸਾਰੀਆਂ ਮੱਠੀਆਂ ਬਣ ਕੇ ਤਿਆਰ ਹੋ ਗਈਆਂ ਤੇ ਆਪਾਂ ਤਾਂ ਇੰਨੀਆਂ ਕੁ ਬਣਾਈਆਂ ਨੇ, ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਤੇ ਵੱਧ ਘੱਟ ਬਣਾ ਸਕਦੇ ਹੋ। ਆਪਾਂ ਕਿਤੇ ਘੁੰਮਣ ਜਾਣਾ ਭੈਣੇ, ਇਹ ਮੱਠੀਆਂ ਆਪਾਂ ਬਣਾ ਕੇ ਨਾਲ ਪੈਕ ਕਰਕੇ ਲਿਜਾ ਸਕਦੇ ਆਂਗੇ ਤੇ ਇਹਨਾਂ ਨੂੰ ਮਹੀਨਾ ਕੁਛ ਨਹੀਂ ਹੁੰਦਾਗਾ। ਜਿੱਥੋਂ ਮਰਜ਼ੀ ਚਾਹ ਲਓ, ਨਾਲ ਦੋ ਮੱਠੀਆਂ ਲੈ ਕੇ ਖਾ ਲਓ ਤੇ ਬਹੁਤ ਟੇਸਟੀ ਨੇ। ਆਪਣੇ ਘਰੇ ਬਣਾਇਆ ਕਰੋ ਹਰ ਚੀਜ਼ ਭੈਣੇ। ਤੇ ਆਪਾਂ ਤੁਹਾਨੂੰ ਦਿਖਾਉਣੇ ਤੋੜ ਕੇ। ਆਹ ਦੇਖੋ, ਬਿਲਕੁਲ ਉਸੇ ਤਰ੍ਹਾਂ ਹੀ ਟੁੱਟਦੀ ਹੈ ਜਿਵੇਂ ਆਪਾਂ 1 ਰੁਪਏ ਦੀ ਇਹ ਭੈਣੇ ਇੱਕ ਮੱਠੀ ਮਿਲਦੀ ਆ, ਜਿੱਥੋਂ ਕਿਤੋਂ ਵੀ ਮਰਜ਼ੀ ਆਪਾਂ ਲੈ ਲਈਏ। ਬਹੁਤ ਵਧੀਆ ਬਣੀਆਂ ਭੈਣੇ, ਬਹੁਤ ਵਧੀਆ ਨੇ। ਤੇ ਤੁਸੀਂ ਇਸ ਤਰ੍ਹਾਂ ਬਣਾ ਕੇ ਘਰੇ ਸਟੋਰ ਕਰਕੇ ਰੱਖ ਸਕਦੇ ਹੋ, ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ, ਆਪ ਖਾ ਸਕਦੇ ਹੋ। ਬਾਹਰ ਜਾਣਾ ਘੁੰਮਣ ਫਿਰਨ, ਉੱਥੇ ਬਣਾ ਕੇ ਲਿਜਾ ਸਕਦੇ ਹੋ ਨਾਲ। ਬਹੁਤ ਵਧੀਆ ਨੇ ਇਹ। ਤੇ ਬਸ ਭੈਣੇ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਸਵੇਰ ਡੇਲੀ ਆਪਣੀ 9 ਵਜੇ ਵੀਡੀਓ ਆਉਂਦੀ ਹੈਗੀ ਤੇ ਤੁਸੀਂ ਡੇਲੀ ਚੈੱਕ ਕਰਿਆ ਕਰੋ ਭੈਣੇ, ਤੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਂਦਾ। ਜਿਹੜੀਆਂ ਭੈਣਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਨੂੰ ਨੋਟੀਫਿਕੇਸ਼ਨ ਆ ਜਾਂਦਾ ਭੈਣੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਲਓ, ਜਿਹੜਾ ਤੁਹਾਨੂੰ ਜਦੀ ਵੀਡੀਓ ਪੈਣ ਸਾਰ ਨੋਟੀਫਿਕੇਸ਼ਨ ਮਿਲ ਜਾਵੇ। ਤੇ ਜੇ ਤੁਹਾਨੂੰ ਕਿਸੇ ਚੀਜ਼ ਦੀ ਭੈਣੇ ਰੈਸਪੀ ਚਾਹੀਦੀ ਹੈ, ਮੈਨੂੰ ਦੱਸੋ, ਮੈਂ ਤੁਹਾਨੂੰ ਰੈਸਪੀ ਬਣਾ ਕੇ ਤਿਆਰ ਕਰਕੇ ਦਊਂਗੀ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰ 9 ਵਜੇ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।